ਭਾਵਨਾ ਹੈ। ਵੇਖੋ ਜੀ, ਜਿੱਥੇ ਜੋਤ ਤੇ ਘਿਓ ਵੀ ਪਾਉਂਦੀ ਹੈ ਤੇ ਇੱਥੇ ਜੋਤ ਦਾ ਘਿਓ ਪ੍ਰਸ਼ਾਦ ਦੇ ਤੌਰ ਤੇ ਵੀ ਲੈ ਕੇ ਜਾਂਦੀ ਹੈ। ਉਹਨਾਂ ਨੂੰ ਜੋ ਵੀ ਦੁੱਖ ਤਕਲੀਫ ਹੁੰਦੀ ਹੈ, ਕਿਸੇ ਦੇ ਦਰਦ ਹੋ ਰਹੀ ਹੈ, ਕਿਸੇ ਬਿਮਾਰੀ, ਉੱਥੇ ਘਿਓ ਲਾਉਂਦੇ ਨੇ। ਇਹ ਉਹਨਾਂ ਦੀ ਭਾਵਨਾ ਵੇਖੋ ਜੀ, ਉਸ ਘਿਓ ਦੇ ਲਾਉਣ ਨਾਲ ਉਹਨਾਂ ਦੀ ਬਿਮਾਰੀਆਂ ਦੂਰ ਹੁੰਦੀਆਂ ਨੇ।
ਕਰਤਾ ਪੁਰਖ।
ਵੱਡੀਆਂ ਬਿਮਾਰੀਆਂ ਸੰਗਤ ਦੀਆਂ ਦੂਰ ਹੋ ਰਹੀਆਂ ਇੱਥੋਂ।
ਨਿਰਭਉ ਨਿਰਵੈਰ ਅਕਾਲ ਮੂਰਤ।
ਨਹੀਂ, ਇੱਥੇ ਟੀਨਾਂ ਦੇ ਟੀਨ ਭਰੇ।
ਕੁਇੰਟਲਾਂ ਦੇ ਹਿਸਾਬ
ਕੁਇੰਟਲਾਂ ਦੇ ਹਿਸਾਬ ਨਾਲ ਹੀ ਹੁੰਦਾ ਜੀ ਐਤਵਾਰ। ਬਾਕੀ ਚੜ੍ਹਦਾ ਡੇਲੀ ਆ, ਡੇਲੀ ਵੀ ਕੁਇੰਟਲ ਤੋਂ ਉੱਪਰ ਹੀ ਹੋ ਜਾਂਦਾ, 2-3 ਕੁਇੰਟਲ। ਬਾਕੀ ਐਤਵਾਰ ਤੇ ਕਈ ਕੁਇੰਟਲ ਹੋ ਜਾਂਦਾ ਇੱਥੇ ਡਰਮ।
ਗੁਰ ਪ੍ਰਸਾਦ ਜਪ।
Baba Deep Singh 24 ਘੰਟੇ ਜੋਤ ਜਗਦੀ ਹੈ ਕਿ ਉਹ ਇੰਨਾ ਪੈਂਦਾ ਕਿ 24 ਘੰਟੇ ਜਗਦੀ ਰਹਿੰਦੀ। ਅਸੀਂ ਤੇ ਬਚਪਨ ਤੋਂ ਵੇਖਦੇ ਆ ਰਹੇ ਹਾਂ ਬਾਬਾ ਦੀ ਸਥਾਨ ਜਿਹੜੀ ਜੋਤ ਜਗ ਰਹੀ ਹੈ ਇੱਥੇ।
ਆਦਿ ਸਚ ਹੈ ਭੀ।
ਸੰਗਤਾਂ ਕੀ ਕਹਿਣੀ, ਅਸੀਂ ਪਹਿਲੀ ਵਾਰੀ ਆਏ ਆ ਵੀ ਬਰਮਿੰਘਮ ਤੋਂ ਆਏ, ਚੁਪਹਿਰਾ ਕੱਟਣ ਆਉਂਦੇ ਨੇ, ਕੈਨੇਡਾ ਤੋਂ ਆਉਂਦੇ ਨੇ, ਸਾਨੂੰ ਮਿਲ ਕੇ ਜਾਂਦੇ ਨੇ। ਇੱਥੇ ਬੜੀ ਬੜੀ ਦੂਰ ਤੋਂ ਸੰਗਤ ਆ ਰਹੀ ਹੈ।
ਹੋਸੀ ਭੀ
ਹਰ ਤਰ੍ਹਾਂ ਦੀ ਬਿਮਾਰੀ ਠੀਕ ਹੋ ਜਾਂਦੀ ਹੈ। ਇਹ ਮੇਰੀ ਮਨ ਦੀ ਭਾਵਨਾ ਵੀ ਖੁਦ ਹੈਗੀ ਹੈ। ਇਹ ਮੈਂ ਖੁਦ ਵੇਖਿਆ, ਜੋ ਮੈਂ ਘਿਓ ਅਸੀਂ ਲਾਈ, ਕੋਈ ਮਾੜਾ ਕੋਈ ਤਕਲੀਫ ਹੋਵੇ ਤੇ ਉਹ ਅਸੀਂ ਹੱਥ ਲਾਉਂਦੇ ਆ ਤੇ ਉਸ ਵੇਲੇ ਠੀਕ ਹੋ ਜਾਂਦੀ ਹੈ। ਬਾਬਾ ਜੀ ਦੀ ਬੜੀ ਕਿਰਪਾ ਹੈਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਤੇ ਦੱਸ ਦਈਏ ਕਿ ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ, ਤਾਂ ਉੱਥੇ ਹੀ ਤੁਹਾਡੇ ਨਾਲ ਅੱਜ ਇੱਕ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਗੁਰੂ ਘਰ ਵਿਖੇ ਆ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਵਿਖੇ ਪਹੁੰਚ ਕੇ ਜੋ ਇੱਥੇ ਜੋਤ ਦੇ ਵਿੱਚ ਘਿਓ ਵੀ ਜਿਹੜੀ ਆ ਇੱਥੇ ਚੜਾਉਂਦੀ ਜਿਹੜੀ ਆ ਉਹ ਦਿਖਾਈ ਦਿੰਦੀ ਸੰਗਤ। ਤਾਂ ਇਹ ਵੇਖ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਸੰਗਤ ਜੋਤ ਦੇ ਦਰਸ਼ਨ ਵੀ ਨਾਲ ਦੀ ਨਾਲ ਕਰਦੀ ਆ। ਜਿੱਥੇ ਮਹਾਰਾਜ ਜੀ ਦੇ ਦਰਸ਼ਨ ਕਰਦੀ ਆ, ਉੱਥੇ ਜੋਤ ਦੇ ਦਰਸ਼ਨ ਵੀ ਕਰਦੀ ਆ। ਤੇ ਨਾਲ ਦੀ ਨਾਲ ਇਹ ਤੁਸੀਂ ਵੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਹਰ ਰੋਜ਼ ਸੰਗਤ ਗੁਰੂ ਘਰ ਵਿਖੇ ਆ ਕੇ ਜੋਤ ਦੇ ਦਰਸ਼ਨ ਦੀਦਾਰੇ ਕਰਦੇ ਨੇ, ਤਾਂ ਉੱਥੇ ਹੀ ਕੁਇੰਟਲਾਂ ਦੇ ਹਿਸਾਬ ਨਾਲ ਘਿਓ ਜਿਹੜਾ ਹੈ ਇਸ ਜੋਤ ਦੇ ਵਿੱਚ, ਕਿਉਂਕਿ ਅਖੰਡ ਜੋਤ ਹੈ, ਲਗਾਤਾਰ ਜੇ ਆਪਾਂ ਕਹਿ ਲਈਏ ਦਿਨ ਰਾਤ ਜੋਤ ਜੋ ਹੈ ਚੱਲਦੀ ਆ। ਤਾਂ ਉਸ ਦੇ ਨਾਲ ਨਾਲ ਇਹ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੇਵਾ ਨਿਭਾਉਂਦੇ ਜੋ ਸੰਗਤਾਂ ਦਿਖਾਈ ਦੇ ਰਹੀਆਂ ਨੇ ਕਿ ਅਗਰ ਸੰਗਤ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਹੋਵੇ ਤਾਂ ਇਸ ਜੋਤ ਚੋਂ ਘਿਓ ਜਿਹੜਾ ਸੰਗਤਾਂ ਆਪਣੇ ਘਰੇ ਲੈ ਜਾਂਦੀਆਂ ਨੇ। ਤਾਂ ਜਿੱਥੇ ਵੀ ਕੋਈ ਦੁੱਖ ਤਕਲੀਫ ਹੁੰਦੀ ਹੈ, ਉੱਥੇ ਲਗਾਉਣ ਦੇ ਨਾਲ ਸੰਗਤ ਦੀ ਜਿਹੜੀ ਉਹ ਦੁੱਖ ਤਕਲੀਫ ਹੈ ਉਹ ਦੂਰ ਹੋ ਜਾਂਦੀ ਹੈ। ਤਾਂ ਇੱਕ ਕਾਫੀ ਵੱਡੇ ਪੱਧਰ ਦੇ ਉੱਤੇ ਜੇ ਕਹਿ ਸਕਦੇ ਹਾਂ ਕਿ ਆਸਥਾ ਜੋ ਜਿੱਥੇ ਕਿ ਗੁਰੂ ਸਾਹਿਬ ਜੀ ਦੇ ਨਾਲ, ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜੀਆਂ ਨੇ, ਉੱਥੇ ਹੀ ਜੋ ਇਸ ਜੋਤ ਦੇ ਨਾਲ ਵੀ ਕਾਫੀ ਜ਼ਿਆਦੀ ਆਸਥਾ ਸੰਗਤ ਦੀ ਜਿਹੜੀ ਜੁੜੀ ਹੋਈ ਹੈ। ਸਾਡੇ ਨਾਲ ਕੁਝ ਸੰਗਤਾਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅਕਸਰ ਵੇਖੀਦਾ ਕਿ ਸੰਗਤ ਬੜੇ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚਦੀ ਹੈ, ਜਿੱਥੇ ਕਿ ਅੰਦਰ ਗੁਰੂ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਦੀ ਹੈ ਬਾਬਾ ਦੀਪ ਸਿੰਘ ਜੀ ਦੇ, ਉੱਥੇ ਹੀ ਜਿਹੜੀ ਜੋਤ ਹੈ, ਜੋਤ ਦੇ ਵਿੱਚ ਵੀ ਜੋ ਘਿਓ ਜਿਹੜਾ ਚੜਾ ਕੇ ਆਪਣੀ ਸ਼ਰਧਾ ਮੁਤਾਬਕ ਜੋ ਇੱਥੇ ਵੀ ਦਰਸ਼ਨ ਦਿਦਾਰੇ ਜੋਤ ਦੇ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਇੱਥੇ ਬਾਬਾ ਦੀਪ ਸਿੰਘ ਦੇ ਸਥਾਨ ਤੇ ਆਈ ਸਮੂਹ ਸੰਗਤ ਨੂੰ ਜੀ ਆਇਆਂ ਨੂੰ ਆਖਦਾ। ਤੇ ਜਿਹੜੀ ਜੋਤ ਦੀ ਗੱਲ ਕਰਦੇ ਹੋ, ਜਿਸ ਤਰ੍ਹਾਂ ਜਿੰਨੀ ਸੰਗਤ ਇੱਥੇ ਆਉਂਦੀ ਹੈ ਐਤਵਾਰ, ਪਹਿਲਾਂ ਬਾਬਾ ਦੀਪ ਸਿੰਘ ਦਰਸ਼ਨ ਕਰਦੀ ਸਥਾਨ ਤੇ, ਉਸ ਤੋਂ ਬਾਅਦ ਜੋਤ ਤੇ ਆ ਕੇ ਦਰਸ਼ਨ ਕਰਦੀ ਹੈ। ਤੇ ਇਹ ਬਹੁਤ ਮਨ 'ਚ ਸੰਗਤ ਦੀ ਭਾਵਨਾ ਹੈ। ਵੇਖੋ ਜੀ, ਜਿੱਥੇ ਜੋਤ ਤੇ ਘਿਓ ਵੀ ਪਾਉਂਦੀ ਹੈ ਤੇ ਇੱਥੇ ਜੋਤ ਦਾ ਘਿਓ ਪ੍ਰਸ਼ਾਦ ਦੇ ਤੌਰ ਤੇ ਵੀ ਲੈ ਕੇ ਜਾਂਦੀ ਹੈ। ਉਹਨਾਂ ਨੂੰ ਜੋ ਵੀ ਦੁੱਖ ਤਕਲੀਫ ਹੁੰਦੀ ਹੈ, ਕਿਸੇ ਵੀ ਕਿਸੇ ਦੇ ਦਰਦ ਹੋ ਰਹੀ ਹੈ, ਕਿਸੇ ਨੂੰ ਬਿਮਾਰੀ, ਉੱਥੇ ਘਿਓ ਲਾਉਂਦੇ ਨੇ। ਇਹ ਉਹਨਾਂ ਦੀ ਭਾਵਨਾ ਵੇਖੋ ਜੀ, ਉਸ ਘਿਓ ਦੇ ਲਾਉਣ ਨਾਲ ਉਹਨਾਂ ਦੀ ਬਿਮਾਰੀਆਂ ਦੂਰ ਹੁੰਦੀਆਂ ਨੇ। ਇਹ ਭਾਵਨਾ ਉਹਨਾਂ ਦੀ ਜੁੜੀ ਹੋਈ ਹੈ ਇੱਥੇ ਉਹਨਾਂ ਦੀ।
ਤਾਂ ਇਹ ਜਿਹੜੀ ਸੰਗਤ ਇੱਥੇ ਪਹੁੰਚ ਰਹੀ ਹੈ, ਜਿਹੜਾ ਘਿਓ ਇਹ ਇਕੱਠਾ ਕਰਦੀ ਦਿਖਾਈ ਦੇ ਰਹੀ ਹੈ, ਤਾਂ ਇੱਕ ਹਿਸਾਬ ਨਾਲ ਸੰਗਤ ਨੂੰ ਦਿੱਤਾ ਜਾਣਾ ਹੈ।
ਹਾਂਜੀ ਹਾਂ, ਹਾਂਜੀ, ਇਹ ਘਿਓ ਜਿਹੜਾ ਚੜ੍ਹਦਾ ਕੁਛ ਜਿਹੜਾ ਕੁਛ ਪ੍ਰਸ਼ਾਦ ਦੇ ਤੌਰ ਤੇ ਲੈ ਕੇ ਜਾਂਦੀ ਸੰਗਤ ਨਾਲ, ਔਰ ਜਿਨ੍ਹਾਂ ਦੇ ਲੋੜ ਹੈ ਕਿਸੇ ਨੂੰ ਦੁੱਖ ਤਕਲੀਫ ਦੀ, ਕਿਤੇ ਪੈਰਾਂ 'ਚ ਦਰਦ ਆ, ਕਿਸੇ ਦੇ ਸਿਰ ਤੇ ਦਰਦ ਆ, ਤੇ ਹੋਰ ਵੀ ਕੋਈ ਬਿਮਾਰੀ, ਵੱਡੀ ਤੋਂ ਵੱਡੀਆਂ ਬਿਮਾਰੀਆਂ ਸੰਗਤ ਦੀਆਂ ਦੂਰ ਹੋ ਰਹੀਆਂ ਇੱਥੋਂ।
ਤਾਂ ਕਿੰਨੇ ਕੁ ਵੱਡੇ ਪੱਧਰ ਦੇ ਉੱਤੇ ਘਿਓ ਜਿਹੜਾ ਜੋਤ ਦੇ ਵਿੱਚ ਜਿਹੜਾ ਚੜਾਇਆ ਜਾਂਦਾ?
ਵੇਖੋ ਜੀ, ਇੱਥੇ ਐਤਵਾਰ ਤੇ ਬਹੁਤ ਜ਼ਿਆਦਾ, ਕੋਈ ਗਿਣਤੀ ਨਹੀਂ, ਇੱਥੇ ਟੀਨਾਂ ਦੇ ਟੀਨ ਭਰੇ ਜਾਂਦੇ, ਕੁਇੰਟਲ ਦੇ ਹਿਸਾਬ ਨਾਲ ਹੀ ਹੁੰਦਾ ਜੀ ਐਤਵਾਰ।
ਕੁਇੰਟਲਾਂ ਦੇ ਹਿਸਾਬ ਨਾਲ।
ਬਾਕੀ ਚੜ੍ਹਦਾ ਡੇਲੀ ਆ, ਡੇਲੀ ਵੀ ਕੁਇੰਟਲ ਤੋਂ ਉੱਪਰ ਹੀ ਹੋ ਜਾਂਦਾ, 2-3 ਕੁਇੰਟਲ। ਬਾਕੀ ਐਤਵਾਰ ਤੇ ਕਈ ਕੁਇੰਟਲ ਹੋ ਜਾਂਦਾ ਇੱਥੇ, ਡਰਮ ਭਰੇ ਜਾਂਦੇ। ਤੁਸੀਂ ਵੇਖ ਲਓ ਸਾਹਮਣੇ ਕਿੰਨੇ ਡਰਮ ਭਰ ਭਰ ਕੇ ਸਾਰੇ ਰੱਖੇ ਜਾ ਰਹੇ ਆ।
ਤਾਂ ਜਿੱਥੇ ਕਿ ਸੰਗਤ ਜੋ ਗੁਰੂ ਸਾਹਿਬ ਜੀ ਦੇ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਦਿਦਾਰੇ ਕਰਦੀ ਹੈ, ਜੋ ਮੱਥਾ ਟੇਕਣ ਵਾਸਤੇ ਪਹੁੰਚਦੀ ਹੈ, ਤਾਂ ਉੱਥੇ ਹੀ ਅਕਸਰ ਹਰ ਜੋ ਸੰਗਤ ਇੱਥੇ ਪਹੁੰਚਦੀ ਆ ਤਾਂ ਪ੍ਰਸ਼ਾਦ ਲੈਣ ਤੋਂ ਪਹਿਲਾਂ ਪਹਿਲਾਂ ਘਿਓ ਜੋ ਹੈ ਉਸ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਘਰੇ ਲੈ ਕੇ।
ਹਾਂ, ਜਿਸ ਤਰ੍ਹਾਂ ਕੜਾਹ ਪ੍ਰਸ਼ਾਦ ਲੈਂਦੇ ਆ ਨਾ ਲਾਈਨ 'ਚ ਲੱਗ ਕੇ, ਉਦਾਂ ਹੀ ਭਾਵਨਾ ਉਹਨਾਂ ਦੀ ਇਸ ਪ੍ਰਸ਼ਾਦ 'ਚ ਵੀ ਹੈਗੀ ਆ ਵੀ ਘਿਓ ਦਾ ਪ੍ਰਸ਼ਾਦ ਵੀ ਅਸੀਂ ਘਰ ਲੈ ਕੇ ਜਾਣਾ ਹੀ ਜਾਣਾ। ਇਹ ਉਹਨਾਂ ਦੀ ਭਾਵਨਾ ਹੈ। ਵੇਖੋ ਜੀ, ਇਹ ਸੰਗਤ ਦੀ ਬਣੀ ਹੋਈ ਹੈ। ਬਾਬਾ ਦੀਪ ਸਿੰਘ 24 ਘੰਟੇ ਜੋਤ ਜਗਦੀ ਆ, ਕਿ ਉਹ ਇੰਨਾ ਪੈਂਦਾ ਕਿ 24 ਘੰਟੇ ਜਗਦੀ ਰਹਿੰਦੀ। ਅਸੀਂ ਤੇ ਬਚਪਨ ਤੋਂ ਵੇਖਦੇ ਆ ਰਹੇ ਹਾਂ ਬਾਬਾ ਦੀ ਸਥਾਨ ਜਿਹੜੀ ਜੋਤ ਜਗ ਰਹੀ ਹੈ ਇੱਥੇ।
ਬਚਪਨ ਤੋਂ ਲੈ ਕੇ ਹਜੇ ਤੱਕ ਇਦਾਂ ਹੀ ਅਸੀਂ।
ਅਜੇ ਤੱਕ ਵੇਖ ਰਹੇ ਹਾਂ। ਹਾਂਜੀ, ਬਹੁਤ ਭਾਵਨਾ ਸੰਗਤ ਦੀ ਇੱਥੇ। ਹੁਣ ਤੇ ਮੈਂ ਕਹਿੰਦਾ ਸੰਗਤ ਦੀ ਬਹੁਤ ਭਾਵਨਾ ਵੱਧ ਗਈ ਹੈ ਅੱਗੇ ਨਾਲੋਂ, ਕਿਉਂਕਿ ਦੋਨਾਂ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਇੱਥੇ, ਮੁਰਾਦਾਂ ਪੂਰੀਆਂ ਹੁੰਦੀਆਂ। ਇੱਥੇ ਆਉਂਦਾ ਘਰੋਂ ਤੁਰੀਦਾ ਤੇ ਮੁਰਾਦਾਂ ਪਹਿਲਾਂ ਪੂਰੀਆਂ ਹੋ ਜਾਂਦੀਆਂ। ਹਾਂਜੀ
ਕਿਉਂਕਿ ਅਕਸਰ ਜੋ ਸੰਗਤ ਪਹੁੰਚਦੀ ਆ ਤਾਂ ਬਾਬਾ ਦੀਪ ਸਿੰਘ ਜੀ ਤਾਂ ਪਹੁੰਚਣ ਤੋਂ ਪਹਿਲਾਂ ਜਿਹੜੀਆਂ ਆਪਣੇ ਬੱਚੇ ਦੀ ਆਸ ਮੁਰਾਦ ਵੇਖ ਲੈਂਦੇ ਨੇ, ਪੂਰੀ ਕਰ ਦਿੰਦੇ ਨੇ ਪਹਿਲਾਂ ਹੀ। ਤਾਂ ਇੱਥੇ ਜੋ ਦਰਸ਼ਨ ਦਿਦਾਰੇ ਕਰਦੀਆਂ ਨੇ ਤਾਂ ਕਾਫੀ ਵਡਭਾਗੀ ਮਹਿਸੂਸ ਕਰਦੀਆਂ ਨੇ।
ਹਾਂਜੀ, ਇਹ ਤਾਂ ਹੈ ਜੀ। ਵੇਖੋ ਜੀ, ਅਸੀਂ ਆਪ ਖੁਦ ਮਹਿਸੂਸ ਕਰਦੇ ਹਾਂ। ਬਾਕੀ ਸੰਗਤਾਂ ਦੇ ਤੁਹਾਨੂੰ ਪਤਾ ਐਡੀ ਦੂਰ ਦੂਰੋਂ ਚੱਲ ਕੇ ਆਣ ਡੀਆਂ ਨੇ, ਕੋਈ ਕੈਨੇਡਾ ਤੋਂ ਆ ਰਿਹਾ, ਕੋਈ ਦਿੱਲੀੋਂ, ਕੋਈ ਬੰਬੇ ਤੋਂ। ਐਤਵਾਰ ਤਾਂ ਸੰਗਤ ਐਡੀ ਦੂਰ ਦੂਰੋਂ ਆਉਂਦੀ, ਅਸੀਂ ਮਿਲਦੇ ਹਾਂ ਸੰਗਤ ਨਾਲ। ਕੀ ਸੰਗਤ ਆ ਕੇ ਕਹਿਣੀ ਜੀ ਅਸੀਂ ਪਹਿਲੀ ਵਾਰੀ ਆਏ ਹਾਂ। ਕੋਈ ਬਰਮਿੰਘਮ ਤੋਂ ਆਏ, ਚੁਪਹਿਰਾ ਕੱਟਣ ਆਉਂਦੇ ਨੇ, ਕੈਨੇਡਾ ਤੋਂ ਆਉਂਦੇ ਨੇ, ਸਾਨੂੰ ਮਿਲ ਕੇ ਜਾਂਦੇ ਨੇ। ਇੱਥੇ ਬੜੀ ਬੜੀ ਦੂਰ ਦੂਰੋਂ ਸੰਗਤ ਆ ਰਹੀ ਹੈ।
ਕਹਿ ਸਕਦੇ ਹਾਂ ਕਿ ਘਿਓ ਵੀ ਜਿਹੜਾ ਲੈਣ ਵਾਸਤੇ ਜਿਹੜਾ ਇੱਕ ਹੜ੍ਹ, ਸੰਗਤ ਦਾ ਹੜ੍ਹ ਆਇਆ।
ਵੇਖੋ, ਤੁਸੀਂ ਵੇਖ ਹੀ ਰਹੇ ਹੋ, ਜਿਹੜੀ ਆ ਕੇ ਮੱਥਾ ਟੇਕਦੀ ਹੈ ਨਾਲ ਘਿਓ ਦਾ ਪ੍ਰਸ਼ਾਦ ਜ਼ਰੂਰ ਲੈ ਕੇ ਜਾਂਦੀ ਹੈ।
ਤਾਂ ਇਹ ਛੋਟੇ ਛੋਟੇ ਡੱਬੀਆਂ ਦੇ ਵਿੱਚ ਜਿਹੜਾ ਘਿਓ ਪੈਕ ਕਰਕੇ ਜਿਹੜਾ ਕਹਿ ਸਕਦੇ ਹਾਂ ਕਿ ਨਾਲ ਦਿੱਤਾ ਜਾ ਰਿਹਾ।
ਹਾਂਜੀ, ਇਸ ਕਰਕੇ ਪੈਕ ਕਰਕੇ ਪਹਿਲੇ ਰੱਖਿਆ ਜਾਂਦਾ ਵੀ ਸੰਗਤ ਨੂੰ ਉਸ ਵੇਲੇ ਦੇ ਕੇ ਤੋਰ ਦਿੱਤਾ ਜਾਵੇ ਕਿ ਸੰਗਤ ਦਾ ਤੁਹਾਨੂੰ ਵੇਖ ਰਹੇ ਹੋ, ਸੰਗਤ ਦਾ ਕਿੰਨਾ ਹੜ੍ਹ ਆਇਆ ਹੋਇਆ ਇੱਥੇ। ਜੇ ਇੱਥੇ ਖਿਲਾਰ ਦਈਏ ਸੰਗਤ ਤੇ ਮੁਸ਼ਕਲ ਹੋ ਜਾਂਦੀ ਹੈ। ਇਸ ਕਰਕੇ ਨਾਲੋਂ ਨਾਲ ਦੇ ਕੇ ਤੋਰੀ ਜਾਂਦੇ ਭਰ ਕੇ। ਪਹਿਲਾਂ ਹੀ ਕਿੰਨੀਆਂ ਬੀਬੀਆਂ ਲੱਗੀਆਂ, ਇਸ ਪ੍ਰਸ਼ਾਦ ਇਕੱਠਾ ਕਰਕੇ ਭਰੀ ਜਾਂਦੀਆਂ ਨੇ। ਇਹਨਾਂ ਦੀ ਸੇਵਾ ਇਹੀ ਲੱਗੀ ਵੀ ਜਿੰਨਾ ਪ੍ਰਸ਼ਾਦ ਭਰ ਕੇ ਰੱਖਣਾ ਵਾ, ਛੋਟੀਆਂ ਡੱਬੀਆਂ ਜਾਂ ਛੋਟੇ ਲਿਫਾਫੇ ਆ, ਜਿੰਨੀ ਜਿਹਨੂੰ ਲੋੜ ਆ ਉਹ ਲੈ ਕੇ ਜਾਂਦਾ ਇੱਥੋਂ ਪ੍ਰਸ਼ਾਦ ਦੇ ਤੌਰ ਤੇ। ਜਿਹੜਾ ਦੂਰੋਂ ਆਉਂਦਾ ਉਹ ਜ਼ਿਆਦਾ ਲੈ ਜਾਂਦਾ, ਜਿਹੜਾ ਹਫ਼ਤੇ ਬਾਅਦ ਆਉਣਾ, ਤੇ ਕਈ ਰੋਜ਼ ਆਉਣ ਵਾਲੇ ਉਹ ਰੋਜ਼ ਦੇ ਰੋਜ਼ ਲੈ ਜਾਂਦੇ ਆ।
ਜੀ।
ਤੇ ਉਹਨਾਂ ਦੇ
ਇਸ ਘਿਓ ਨੂੰ ਲਗਾਉਣ ਦੇ ਨਾਲ ਹਰ ਇੱਕ ਦੁੱਖ ਤਕਲੀਫ
ਬਿਲਕੁਲ ਬਿਲਕੁਲ, ਹਰ ਤਰ੍ਹਾਂ ਦੀ ਬਿਮਾਰੀ ਠੀਕ ਹੋ ਜਾਂਦੀ ਹੈ। ਇਹ ਮੇਰੀ ਮਨ ਦੀ ਭਾਵਨਾ ਵੀ ਖੁਦ ਹੈਗੀ ਹੈ। ਇਹ ਮੈਂ ਖੁਦ ਵੇਖਿਆ, ਜੋ ਮੈਂ ਘਿਓ ਅਸੀਂ ਲਾਈ, ਕੋਈ ਮਾੜਾ ਕੋਈ ਤਕਲੀਫ ਹੋਵੇ ਤੇ ਉਹ ਅਸੀਂ ਹੱਥ ਲਾਉਂਦੇ ਆ ਤੇ ਉਸ ਵੇਲੇ ਠੀਕ ਹੋ ਜਾਂਦੀ ਹੈ। ਬਾਬਾ ਜੀ ਦੀ ਬੜੀ ਕਿਰਪਾ ਹੈਗੀ ਹੈ।
ਬਾਬਾ ਜੀ ਆਪ ਹਾਰੇ ਆ
ਨਾਜ਼ਰ ਨੇ, ਹਾਂ, ਹਾਜ਼ਰ ਨਾਜ਼ਰ ਹੈਗੇ ਤੇ 24 ਘੰਟੇ ਹਰ ਵਕਤ ਹਾਜ਼ਰ ਨਾਜ਼ਰ ਨੇ ਬਾਬਾ ਦੀਪ ਸਿੰਘ ਜੀ। ਕਿ ਬਾਬਾ ਦੀਪ ਸਿੰਘ ਨੂੰ ਗੁਰੂ ਰਾਮਦਾਸ ਜੀ ਦਾ ਵਰ ਮਿਲਿਆ ਹੋਇਆ। ਗੁਰੂ ਰਾਮਦਾਸ ਨੇ ਕਿਹਾ ਵੀ ਖੀਸਾ ਮੇਰਾ ਤੇ ਹੱਥ ਤੇਰਾ। ਉਹਨਾਂ ਬਾਬਾ ਦੀਪ ਸਿੰਘ ਨੇ ਜੋ ਉੱਥੋਂ ਮੰਗੋ, ਉਹਨਾਂ ਗੁਰੂ ਰਾਮਦਾਸ ਤੋਂ ਲੈ ਕੇ ਦੇਣਾ ਹੀ ਦੇਣਾ ਸਾਨੂੰ। ਉਹਨਾਂ ਨੂੰ ਵਰ ਮਿਲਿਆ ਹੋਇਆ ਉਹਨਾਂ ਨੂੰ।
ਮਨ ਵੀ ਭਾਵੁਕ ਹੋ ਜਾਂਦਾ ਗੁਰੂ।
ਹਾਂਜੀ, ਇਹ ਤਾਂ ਹੋ ਹੀ ਜਾਂਦਾ ਜੀ। ਅਸੀਂ ਤੇ ਇੱਥੇ ਆ ਰਹੇ ਹਾਂ, ਮੈਂ ਤਾਂ ਕਹਿੰਦਾ ਇੱਥੇ ਇੰਨੀਆਂ ਮੁਰਾਦਾਂ ਨੇ ਪੂਰੀਆਂ ਹੁੰਦੀਆਂ, ਕਹਿਣ ਦੀ ਲੋੜ ਨਹੀਂ ਪੈਂਦੀ ਇੱਥੇ। ਬਿਨ ਮੰਗੇ ਬਿਨ ਬੋਲੇ ਸਭ ਕੁਝ ਜਾਣਦਾ, ਉਹ ਹਾਲ ਜੀ ਇੱਥੇ ਸਭ ਕੁਝ ਜਾਣਦਾ ਮਹਾਰਾਜ।
ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਗੁਰੂ ਘਰ ਦੀਆਂ ਕਿ ਜਿੱਥੇ ਕਿ ਸੰਗਤ ਜੋ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਜਿੱਥੇ ਕਿ ਅੰਦਰ ਜਾਂਦੀਆਂ ਨੇ, ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਜੋ ਧੰਨ ਧੰਨ ਬਾਬਾ ਦੀਪ ਸਿੰਘ ਦੇ ਗੁਰੂ ਘਰ ਵਿਖੇ ਜਿਹੜੀ ਜੋਤ ਹੈ, ਜੋਤ ਦਾ ਵੀ ਪ੍ਰਸ਼ਾਦ ਲੈਣ ਵਾਸਤੇ ਇੱਥੇ ਹੜ੍ਹ ਸੰਗਤਾਂ ਦਾ ਆਇਆ ਪਿਆ। ਤਾਂ ਜਿਸ ਨੂੰ ਵੀ ਅਗਰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਜਿਸ ਸੰਗਤ ਨੂੰ ਵੀ ਅਗਰ ਕੋਈ ਰੋਗ ਹੈ, ਦੁੱਖ ਹੈ, ਤਕਲੀਫ ਹੈ, ਤਾਂ ਇੱਥੋਂ ਦੀ ਘਿਓ ਲੈ ਕੇ ਤਾਂ ਉਸ ਜਗ੍ਹਾ ਦੇ ਉੱਤੇ ਲਗਾ ਕੇ ਤਾਂ ਉਸਦੇ ਜਿਹੜੀ ਦੁੱਖ ਤਕਲੀਫ ਆ ਉਹ ਛੇਤੀ ਤੋਂ ਛੇਤੀ ਜਿਹੜੀ ਉਸਦੀ ਦੂਰ ਹੋ ਜਾਂਦੀ ਆ। ਤਾਂ ਬਾਬਾ ਜੀ ਆਪ ਹਾਜ਼ਰ ਨਾਜ਼ਰ ਹੋ ਕੇ ਜੋ ਆਪਣੇ ਬੱਚਿਆਂ ਦਾ ਧਿਆਨ ਦਿੰਦੇ ਦਿਖਾਈ ਦਿੰਦੇ ਨੇ, ਤਾਂ ਇਹ ਇੱਕ ਆਸਥਾ ਦਾ ਪ੍ਰਤੀਕ ਹੈ। ਕਹਿ ਸਕਦੇ ਹਾਂ ਕਿ ਸੰਗਤ ਦੇ ਮਨਾਂ ਦੇ ਵਿੱਚ ਕਾਫੀ ਜ਼ਿਆਦਾ ਭਾਵਨਾ ਗੁਰੂ ਸਾਹਿਬ ਜੀ ਪ੍ਰਤੀ ਹੈਗੀਆਂ ਨੇ। ਤੇ ਤੁਹਾਡੇ ਨਾਲ ਜ਼ਰੂਰ ਹੋਰ ਵੀ ਗੁਰੂ ਘਰ ਦੇ ਨਾਲ ਸੰਬੰਧੀ ਤੁਹਾਡੇ ਨਾਲ ਤਸਵੀਰਾਂ ਜ਼ਰੂਰ ਸਾਂਝੀ ਕਰਦਾ ਰਵਾਂਗੇ। ਬਣੇ ਰਹੋ ਜਗਬਾਣੀ Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।